ਤੂੰ ਮੈਨੂੰ ਪਛਾਣਦਾ ਏ ਨਾ, ਮੇਰੇ ਲਈ ਇੰਨਾ ਕਾਫ਼ੀ ਏ। ਕੋਈ ਜਾਣੇ ਨਾ ਜਾਣੇ, ਤੂੰ ਮੈਨੂੰ ਜਾਣਦਾ ਏ ਨਾ, ਮੇਰੇ ਲਈ ਇੰਨਾ ਕਾਫ਼ੀ ਏ। ਆਹਮੋ ਸਾਹਮਣੇ ਬੈਠ ਕੇ ਆਪਾਂ ਢੇਰ ਗੱਲਾਂ ਕਰ ਲੈਂਦੇ ਆਂ, ਮੇਰੇ ਲਈ ਇੰਨਾ ਕਾਫ਼ੀ ਏ। ਨਾ ਤੂੰ ਬੋਲੇ ਨਾ ਮੈਂ ਬੋਲਾਂ, ਬਸ ਬੋਲਦੀਆਂ ਨੇ ਅੱਖਾਂ, ਜਦ ਆਪਾਂ ਇਕੱਠੇ ਬਹਿੰਦੇ ਆਂ, ਮੇਰੇ ਲਈ ਇੰਨਾ ਕਾਫ਼ੀ ਏ। ਤੇਰਾ ਮੰਦ ਮੰਦ ਮੁਸਕਾਉਣਾ, ਮੇਰੇ ਵੱਲ ਤੱਕੀ ਜਾਣਾ, ਮੇਰੇ ਲਈ ਇੰਨਾ ਕਾਫ਼ੀ ਏ। ਮੇਰਾ ਰੁੱਸਣਾ ਤੇਰਾ ਮਨਾਉਣਾ, ਫਿਕਰ ਨਾ ਕਰ ਮੈਂ ਹੈਗਾਂ, ਤੇਰਾ ਚੁੱਪ ਕੀਤਿਆਂ ਦੱਸ ਜਾਣਾ, ਮੇਰੇ ਲਈ ਇੰਨਾ ਕਾਫ਼ੀ ਏ। ਮੇਰੇ ਸਿਰ ਉੱਤੇ ਤੇਰਾ ਹੱਥ ਹੋਵੇ, ਮੇਰੀ ਰੂਹ ਨਾ ਤੈਥੋਂ ਵੱਖ ਹੋਵੇ, ਮੇਰੇ ਲਈ ਇੰਨਾ ਕਾਫ਼ੀ ਏ। ਮੇਰੀਆਂ ਝੱਲ ਬਲੱਲੀਆਂ ਗੱਲਾਂ ਨੂੰ ਬੜੇ ਗੌਰ ਨਾਲ ਤੂੰ ਸੁਣਦਾ ਏਂ। ਮੇਰੀਆਂ ਝੱਲ ਬਲੱਲੀਆਂ ਗੱਲਾਂ ਨੂੰ ਬੜੇ ਗੌਰ ਨਾਲ ਤੂੰ ਸੁਣਦਾ ਏਂ, ਮੇਰੇ ਲਈ ਇੰਨਾ ਕਾਫ਼ੀ ਏ। ਮੇਰਾ ਇੱਕ ਕਦਮ ਜਦ ਵੱਧਦਾ ਏ, ਤੂੰ ਕੋਟ ਪੈਂਡਾ ਤੁਰਦਾ ਏਂ, ਮੇਰੇ ਲਈ ਇੰਨਾ ਕਾਫ਼ੀ ਏ। ਤੂੰ ਮੈਨੂੰ ਪਛਾਣਦਾ ਏ ਨਾ, ਮੇਰੇ ਲਈ ਇੰਨਾ ਕਾਫ਼ੀ ਏ। ਕੋਈ ਜਾਣੇ ਨਾ ਜਾਣੇ, ਤੂੰ ਮੈਨੂੰ ਜਾਣਦਾ ਏ ਨਾ, ਮੇਰੇ ਲਈ ਇੰਨਾ ਕਾਫ਼ੀ ਏ। ਸ਼ੁਕਰੀਆ।